ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sarbat Punjabi 03 ਚੈਨਲ ਦੇਖ ਰਹੇ ਵੀਰਾਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ। ਆਜੋ, ਅੱਜ ਤੁਹਾਡਾ ਟੈਗ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਕਿਸ ਇਨਸਾਨ ਨੂੰ ਤੁਹਾਡੇ ਨਾਲ ਮਿਲਾ ਰਹੇ ਹਾਂ ਅੱਜ ਅਸੀਂ। ਤੇ ਬਹੁਤ ਹੀ ਨੇਕ ਦਿਲ ਇਨਸਾਨ ਆ ਬਾਈ ਵਿਕਰਾਂਤ ਸ਼ਰਮਾ ਜੀ, ਬੈਡ ਸਟੱਡ ਫਾਰਮ ਵਾਲੇ। ਆਜੋ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਤੇ ਫਾਰਮ ਦੀ ਮਰਾਉਣੇ ਆ ਤੁਹਾਨੂੰ ਗੇੜਾ ਇੱਕ ਤੇ ਝਲਕ ਦਿਖਾਉਣੇ ਆ। ਆਜੋ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ, ਅੱਜ ਤੁਹਾਨੂੰ ਬਹੁਤ ਹੀ ਇੱਕ ਨੇਕ ਦਿਲ ਇਨਸਾਨ ਨਾਲ ਮਿਲਾਉਣੇ ਆ ਤੇ ਜੋ ਕਿ ਕੁਦਰਤ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ ਤੇ ਜਾਨਵਰਾਂ ਨੂੰ, ਡੌਗਸ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ। ਤੇ ਆਜੋ ਮਿਲਾਉਣੇ ਆ ਬਾਈ ਵਿਕਰਾਂਤ ਸ਼ਰਮਾ ਜੀ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਵੀਰੇ?
ਹਾਂਜੀ ਹਾਂ, ਚੜ੍ਹਦੀ ਕਲਾ ਬਾਈ।
ਤੁਹਾਡਾ Sarbat Punjabi ਚੈਨਲ ਤੇ ਜੀ ਆਇਆਂ ਆਖਿਆ ਜਾਂਦਾ ਵੀਰੇ।
ਧੰਨਵਾਦ ਬਾਈ ਜੀ।
ਹੋਰ ਸੁਣਾਓ ਵੀਰੇ, ਸਿਹਤਾਂ ਕਾਇਮ ਰਹਿੰਦੀਆਂ?
ਹਾਂਜੀ ਹਾਂ ਜੀ, ਹਾਂਜੀ, ਸ਼ੁਕਰ ਹੈ ਜੀ, ਚੜ੍ਹਦੀ ਕਲਾ ਜੀ।
ਜਾਨਵਰ ਸਾਰੇ ਵਧੀਆ ਵੀਰੇ? ਚਲੋ ਮਹਾਰਾਜ ਵਧੀਆ ਰੱਖੇ ਵੀਰੇ।
ਹਾਂਜੀ ਹਾਂ।
ਠੀਕ ਹੈ ਜੀ।
ਜੀ।
ਤੇ ਸਭ ਤੋਂ ਪਹਿਲਾਂ ਤਾਂ ਵੀਰੇ ਐਂ ਦੱਸੋ, ਆਪਣੇ ਹੁਣ ਫਾਰਮ ਤੇ ਕਿੰਨੇ ਸਟੈਲੀਅਨ ਨੇ ਜੀ?
ਆਪਣੇ ਕੋਲ 8 ਸਟੈਲੀਅਨ ਨੇ।
8 ਸਟੈਲੀਅਨ ਹੈ ਜੀ?
ਹਾਂਜੀ ਹਾਂ।
ਠੀਕ ਹੈ ਜੀ। ਤੇ ਹੋਰ ਵੀਰੇ ਘੋੜੀਆਂ ਵਗੈਰਾ?
ਮੈਂ ਆਪਣੇ ਕੋਲ 8 ਸਟੈਲੀਅਨ ਨੇ ਤੇ 5 ਘੋੜੀਆਂ ਨੇ।
ਠੀਕ ਹੈ ਜੀ।
ਜੀ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਆਪਣਾ ਸਭ ਤੋਂ ਮੇਨ ਸਟੈਲੀਅਨ ਕਿਹੜਾ ਜੀ ਵੀਰੇ?
ਸਾਰੇ ਮੇਨ ਨੇ ਬਾਈ ਜੀ।
ਨਹੀਂ, ਉੱਦਾਂ ਤਾਂ ਹੈਗਾ, ਸਭ ਤੋਂ ਪਹਿਲਾਂ ਜਿਹੜਾ ਆਇਆ ਹੋਵੇ ਆਪਣੇ ਫਾਰਮ ਤੇ ਜੀ।
ਸਭ ਤੋਂ ਪਹਿਲਾਂ ਤਾਂ ਰੁਸਤਮ ਆਇਆ, ਬਟ ਅਸੀਂ ਉਹਨੂੰ ਬਰੀਡਿੰਗ ਲਈ ਯੂਜ਼ ਨਹੀਂ ਕਰਦੇ।
ਅੱਛਾ ਜੀ।
ਹਾਂਜੀ ਹਾਂ।
ਠੀਕ ਹੈ ਜੀ।
ਬਸ ਇੱਕ ਯੂਨੀਕ ਪੀਸ ਹੈ ਮੇਰੇ ਫਾਰਮ 'ਤੇ।
ਅੱਛਾ, ਚਲੋ ਇਹ ਵੀ ਹੁੰਦਾ ਜੀ, ਆਪਣਾ ਕੋਈ ਦਿਲ ਨੂੰ ਲੱਗੀ ਹੁੰਦੀ ਹੈ ਚੀਜ਼ ਜੀ।
ਹਾਂਜੀ ਹਾਂ। ਹਾਂਜੀ ਹਾਂ, ਉਦੋਂ ਬਾਅਦ ਐਸਕੋਬਾਰ ਆਇਆ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂ, ਫਿਰ ਸਾਰੇ ਆਉਂਦੇ ਗਏ।
ਹਾਂਜੀ ਹਾਂਜੀ।
ਹਾਂਜੀ ਹਾਂ।
ਠੀਕ ਹੈ ਜੀ।
ਜੀ।
ਤੇ ਜਿੱਦਾਂ ਤੁਸੀਂ ਕੁਦਰਤ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋ ਹਨਾ ਵੀਰੇ, ਤੇ ਮੈਂ ਇੱਦਾਂ ਤਾਂ ਨਹੀਂ ਕਹਿ ਸਕਦਾ ਤੁਹਾਨੂੰ ਵੀ ਤੁਸੀਂ ਇੱਕ ਸੋਚਿਆ ਇਹਨਾਂ ਬਾਰੇ, ਕਿਉਂਕਿ ਜੇ ਆਪਾਂ ਸੋਚ ਕੇ ਕੋਈ ਬਿਜ਼ਨਸ ਕਰੀਏ ਤਾਂ ਸੋਚਾਂ ਇੱਕ ਸੋਚ ਬਣ ਜਾਂਦੀ ਆ ਵੀ ਆਪਾਂ ਪੈਸਾ ਕਮਾਉਣਾ।
ਹਾਂਜੀ ਹਾਂ, ਧੰਨਵਾਦ ਜੀ। ਹਾਂਜੀ ਬਿਲਕੁਲ।
ਤੇ ਮੈਂ ਇੱਦਾਂ ਕਹਿ ਸਕਦਾ ਵੀ ਤੁਸੀਂ ਇੱਕ ਦਿਲੋਂ ਸੇਵਾ ਕਰ ਰਹੇ ਹੋ ਇਹਨਾਂ ਦੀ, ਹਨਾ?
ਹਾਂਜੀ ਹਾਂ, ਤੁਸੀਂ ਚਾਹੇ ਉਹ ਘੋੜੇ ਨੇ, ਚਾਹੇ ਉਹ ਕੋਈ ਵੀ ਐਨੀਮਲ ਹੈ, ਚਾਹੇ ਉਹ ਬੂਟੇ ਹੀ ਨੇ, ਉਹ ਬੜੇ ਦਿਲੋਂ ਕਰੀਦਾ।
ਤੇ ਹਾਂਜੀ ਹਾਂਜੀ ਵੀਰੇ, ਹਾਂਜੀ, ਤੁਸੀਂ ਦਿਲੋਂ ਸੇਵਾ ਕਰਦੇ ਹੋ ਵੀਰੇ, ਕਿਉਂਕਿ ਜੇ ਆਪਾਂ ਸੋਚ ਕੇ ਚੱਲੀਏ ਵੀ ਆਪਾਂ ਸੇਵਾ ਕਰਨੀ ਹੈ ਤਾਂ ਉਹਦੇ 'ਚ ਵੀ ਇੱਕ ਇਹ ਚੀਜ਼ ਆ ਜਾਂਦੀ ਆ ਵੀ ਆਪਾਂ ਸੇਵਾ ਕਰਕੇ ਉਹਨੂੰ ਤਕੜਾ ਕਰਕੇ ਥੋੜ੍ਹਾ ਜਿਹਾ ਅੱਗੇ ਵੇਚਾਂਗੇ, ਪੈਸੇ ਆ ਜਾਣਗੇ।
ਜੀ। ਬਿਲਕੁਲ ਬਿਲਕੁਲ।
ਤੁਸੀਂ ਇਹ ਚੀਜ਼ ਨਹੀਂ ਕਦੇ ਸੋਚੀ ਵੀਰੇ, ਹਨਾ?
ਹਾਂਜੀ ਹਾਂ, ਕੋਸ਼ਿਸ਼ ਤਾਂ ਇਹੀ ਰਹੀ ਹੈ ਜੀ।
ਚਲੋ ਮਹਾਰਾਜ ਵੀਰੇ ਤੁਹਾਨੂੰ ਇੱਦਾਂ ਹੀ ਤਰੱਕੀਆਂ ਬਖਸ਼ੇ।
ਧੰਨਵਾਦ ਵੀਰ।
ਹਾਂਜੀ। ਤੇ ਜਿਹੜਾ ਐਸਕੋਬਾਰ ਆ ਵੀਰੇ ਆਪਣੇ ਕੋਲੇ, ਇਹਦੀ ਕੀ ਡਿਟੇਲ ਆ ਵੀਰੇ?
ਹਾਂਜੀ ਹਾਂ। ਬਾਈ ਜੀ, ਇਹ ਫਤਿਹ ਦਾ ਬੱਚਾ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਹਾਂਜੀ।
ਤੇ ਮਦਰ ਸਾਈਡ ਇਹਦੀ ਮਦਰ ਰੋਸ਼ਨੀ ਹੈ, ਘੋਲੀ ਵਾਲੇ ਮਾਸਟਰ ਕੋਲੇ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ।
ਤੇ ਇਹਦੀ ਹਾਈਟ ਕਿੰਨੀ ਹੋ ਗਈ ਵੀਰੇ?
ਇਹਦੀ ਹਾਈਟ 65 ਹੈ ਜੀ।
65 ਇੰਚ ਜੀ।
ਹਾਂਜੀ ਹਾਂ।
ਠੀਕ ਹੈ ਜੀ।
ਤੇ ਇਹ ਜੈਡ ਬਲੈਕ ਆ ਤੇ ਇੱਕ ਪੈਰ ਵਾਈਟ ਆ, ਹਨਾ ਵੀਰੇ?
ਨਹੀਂ, ਇੱਕ ਇਹਦਾ ਇੱਕ ਪੈਰ ਦਾ ਚਿੱਟਾ ਗਾ। ਹਾਂਜੀ ਹਾਂ।
ਠੀਕ ਹੈ ਜੀ।
ਜੀ ਜੀ।
ਤੇ ਇਹਦੀ ਉਮਰ ਕਿੰਨੀ ਹੋ ਗਈ ਵੀਰੇ?
ਇਹ 6 ਸਾਲ ਦੇ ਘਰਾਂ ਚਲਾ ਗਿਆ ਜੀ, 5-6 ਸਾਲ ਦਾ ਹੋ ਗਿਆ ਜੀ।
ਇਹਦੇ ਤਾਂ ਫਿਰ ਬੱਚੇ ਆ ਗਏ ਹੋਣੇ ਬਹੁਤ ਵੀਰੇ।
ਹਾਂਜੀ ਹਾਂ, ਬਹੁਤ ਬੱਚੇ ਨੇ ਇਹਦੇ ਬਾਈ, ਲੋਪੋ ਵਾਲੇ ਬਾਈ ਦੇ ਘਰ ਹੈ, ਪੋਰਸ ਹੈਗਾ ਹਨਾ।
ਹਾਂਜੀ ਹਾਂਜੀ ਹਾਂਜੀ, ਉਹ ਪੋਰਸ। ਹਾਂਜੀ ਹਾਂਜੀ।
ਫਿਰ ਇੱਕ ਬਾਈ ਝੰਡੇ ਪਿੰਡ ਹੈਗਾ, ਉਹਨਾਂ ਦੇ ਘਰੇ ਹੈ।
ਠੀਕ ਹੈ ਜੀ।
ਹੋਰ ਬਹੁਤ ਬਹੁਤ ਬੱਚੇ ਨੇ।
ਠੀਕ ਹੈ ਜੀ।
ਹਾਂਜੀ, ਬਹਿਰਾਮ ਹੈ ਨਵੇਂ ਸ਼ਹਿਰ ਦੇ ਕੋਲੇ ਪਿੰਡ, ਉਹ ਬਾਈ ਕੋਲੇ, ਜੋਤ ਕੋਲੇ ਬੱਚਾ, ਬਾਈ ਆਪ USA ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਬਹੁਤ ਬੱਚੇ ਨੇ ਬਾਈ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਇਹਦੀ ਵੀਰੇ ਜਿਹੜੀ ਆਪਾਂ ਸਟੱਡ ਸਰਵਿਸ ਫੀਸ ਆਈ, ਉਹ ਕਿੰਨੀ ਹੈ ਜੀ ਵੀਰੇ?
ਹਾਂਜੀ ਹਾਂ, ਉਹ 21,000 ਹੈ ਬਾਈ।
21,000 ਰੁਪਏ ਜੀ।
ਜੀ ਜੀ ਜੀ।
ਠੀਕ ਹੈ ਵੀਰੇ। ਚਲੋ ਵਧੀਆ ਗੱਲ ਹੈ ਵੀਰੇ। ਵੀਰੇ ਕੋਈ ਨਾਰਮਲੀ ਰੱਖੀ ਹੈ ਫੀਸ ਵੀ, ਕੋਈ ਜ਼ਿਆਦਾ ਨਹੀਂ ਰੱਖੀ ਨਾ ਤੁਸੀਂ ਜੇ ਦੇਖਿਆ ਜਾਵੇ।
ਫੀਸ ਆਪਾਂ ਕਹਿ ਹੀ ਨਹੀਂ ਸਕਦੇ ਬਾਈ ਜੀ। ਇਹ ਪਹਿਲਾਂ ਮੈਂ ਬਿਲਕੁਲ ਹੀ ਫ੍ਰੀ ਆਫ ਕਾਸਟ ਹੀ ਕਰਦਾ ਸੀ, ਫਿਰ ਲੋਕੀ ਨਾਲ ਬਹੁਤ ਧੱਕਾ ਹੋਣ ਲੱਗ ਗਿਆ। ਕੁਛ ਕੇਸਿਸ ਇੱਦਾਂ ਦੇ ਹੋਏ ਜਿਸ ਕੇਸਿਸ ਦੇ ਵਿੱਚ ਕਿ ਬੱਚਾ ਸਾਡਾ ਤੇ ਦੱਸਣਾ ਨਹੀਂ, ਜਾਂ ਕੁਛ ਕੇਸ ਇੱਦਾਂ ਦੇ ਹੋਏ ਕਿ ਜਦ ਫੀਸ ਹੀ ਨਹੀਂ ਦੇਣੀ ਤੇ ਬੱਚਾ ਉਹਦੀ ਬੱਚੇ ਦੀ ਕੇਅਰ ਨਹੀਂ ਕਰਦੇ।
ਅੱਛਾ ਜੀ। ਹਾਂਜੀ ਹਾਂਜੀ।
ਬਹੁਤ ਕੁਝ ਪਰਸੈਂਟ ਲੋਕ ਹੈ ਉਹਨਾਂ ਦੀ, ਸਾਰੇ ਨਹੀਂ ਕਹਿ ਸਕਦੇ ਆਪਾਂ, ਬਟ ਕੁਝ ਪਰਸੈਂਟ ਲੋਕ ਹੈਗੇ ਇੱਦਾਂ ਦੇ।
ਉਹ ਨਹੀਂ, ਇਹ ਚੀਜ਼ ਵੀ ਪਹਿਲਾਂ ਤੋਂ ਚੱਲੇ ਵੀ ਜਿਹੜੀ ਚੀਜ਼ ਆਪਾਂ ਨੂੰ ਨਾਰਮਲੀ ਮਿਲ ਜੇ ਨਾ ਵੀਰੇ, ਆਪਾਂ ਉਹਦੀ ਕਦਰ ਹੀ ਨਹੀਂ ਕਰਦੇ।
ਹਾਂਜੀ, ਬਿਲਕੁਲ ਬਿਲਕੁਲ, ਯੈਸ, ਹਾਂਜੀ ਹਾਂ।
ਇਹ ਚੀਜ਼ ਵੀ ਹੈਗੀ ਹੈ ਨਾ ਜੀ। ਹਾਂਜੀ। ਤੇ
ਤੇ ਇਸ ਲਈ 21,000 ਰੱਖੀ ਕੋਈ 21,000 ਐਸਾ ਸਬਜੈਕਟ ਨਹੀਂ ਹੈ, ਜੇ ਕੋਈ ਭਰਾ ਨਹੀਂ ਜੇਬ ਅਲਾਓ ਕਰਦੀ ਤੇ 5-7 10,000 ਰੁਪਏ ਆਪਾਂ ਘਟਾ ਵੀ ਦਿੰਦੇ ਹਾਂ, ਕੋਈ ਸਬਜੈਕਟ ਨਹੀਂ ਹੈ।
ਵੈਸੇ ਵੀਰੇ ਮੈਨੂੰ ਐਂ ਲੱਗਦਾ ਵੀ ਇੱਕ ਹਿਸਾਬ ਦੀ ਇਹ ਵੀ ਫੀਸ ਨਹੀਂ, ਜਿਵੇਂ ਕੋਈ ਕਿਸੇ ਬੰਦੇ ਤੋਂ ਨਹੀਂ ਕੋਈ ਸੇਵਾ ਕੀਤੀ ਜਾਂਦੀ, ਜਿਵੇਂ ਆਪਾਂ ਕਹਿ ਦਿੰਦੇ ਆ, ਜਿਹੜੀ ਫੀਸ ਤੁਹਾਡੇ ਕੋਲੇ ਆਉਂਦੀ ਹੈ ਵੀ ਜਾਨਵਰਾਂ ਤੇ ਤੁਸੀਂ ਸੇਵਾ ਕਰਦੇ ਹੋ ਬਿਮਾਰ ਦੀ, ਤੇ ਉਹ ਇੱਕ ਆਪਦੀ ਮੈਨੂੰ ਐਂ ਲੱਗਦਾ ਵੀ ਦਸਵਾਂ ਦਸਾਂ ਦੀ ਕੱਢਿਆ ਜਾਂਦਾ ਹੈ ਨਾ ਜੀ।
ਹਾਂਜੀ ਹਾਂ। ਜੀ ਜੀ। ਇੱਥੇ ਬਾਈ ਜੀ, ਹਾਂਜੀ ਹਾਂ। ਚਲੋ ਹਰ ਬੰਦੇ ਦੀ ਬਾਈ ਜੀ ਆਪ ਦੀ ਸੋਚ ਹੈ ਜੀ, ਹੈ ਨਾ।
ਇੰਨੇ ਬਹਾਨੇ ਨਾਲ ਆਪਣੀ ਸੇਵਾ ਹੋ ਜਾਂਦੀ ਹੈ ਵੀਰੇ, ਹਨਾ?
ਬਿਲਕੁਲ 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 ਜੀ।
ਕਿਉਂਕਿ ਫੀਸ ਮੰਨ ਕੇ ਤਾਂ ਤੁਸੀਂ ਵੀ ਨਹੀਂ ਚੱਲਦੇ ਵੀਰੇ ਇਹ ਚੀਜ਼ ਨੂੰ।
ਕਦੀ ਵੀ ਨਹੀਂ ਬਾਈ ਜੀ, ਮੈਂ ਪਰਮਾਤਮਾ ਜਾਣਦਾ ਰੁਪਈਆ ਇੱਕ ਨਹੀਂ ਲੈ ਕੇ ਜਾਂਦਾ ਘੋੜਿਆਂ ਤੋਂ ਘਰ।
ਹਾਂਜੀ ਹਾਂਜੀ ਵੀਰੇ।
ਹਾਂਜੀ ਹਾਂ।
ਨਹੀਂ ਵੀਰੇ, ਦੱਸਣ ਦਾ ਤੁਹਾਨੂੰ।
ਜੇ ਕਿ ਜਿਸ ਮਹੀਨੇ 10 ਵੱਧ ਘੋੜੀਆਂ ਵੱਧ ਆਏ ਨੇ, ਉਦੋਂ ਦੋ, ਉਸ ਮਹੀਨੇ ਦੋ ਸੈਡਲ ਵੱਧ ਲੈ ਲਈਦੀਆਂ।
ਚਲੋ ਵਧੀਆ ਗੱਲ ਹੈ ਵੀਰੇ, ਨਾਲੇ ਸ਼ੌਂਕ ਪੁਗਾਇਆ ਜਾਂਦਾ, ਨਾਲੇ ਸੇਵਾ ਹੋ ਜਾਂਦੀ ਹੈ ਵੀਰੇ।
ਹਾਂਜੀ ਹਾਂ। ਹਾਂਜੀ ਹਾਂ।
ਤੇ ਇਹ ਵੀਰੇ ਫਿਰ ਤੁਹਾਡੇ ਕਦੋਂ ਤੋਂ ਸ਼ੌਂਕ ਸੀਗਾ ਜੀ ਘੋੜਿਆਂ ਦਾ?
ਸ਼ੌਂਕ ਬਾਈ ਜੀ ਐ ਸੱਚ ਕੁਛ ਨਹੀਂ ਸੀ, ਬਸ ਇੱਦਾਂ ਹੀ ਬੈਠੇ ਬੈਠੇ ਘੋੜਾ ਰੱਖਣਾ।
ਹਾਂਜੀ ਹਾਂਜੀ।
ਪਹਿਲਾਂ ਕਿਸੇ ਨੇ ਖੱਚਰ ਦੇਤੀ, ਹੌਲੀ ਹੌਲੀ ਪਤਾ ਲੱਗਿਆ ਖੱਚਰ ਹੈ, ਫਿਰ ਘੋੜਾ ਰੱਖਿਆ।
ਅੱਛਾ ਜੀ। ਅੱਛਾ ਜੀ।
ਹਾਂਜੀ, ਫਿਰ ਰੁਸਤਮ ਲੈ ਕੇ ਆਇਆ, ਰੁਸਤਮ ਦੀ ਮਦਰ ਮੇਰੇ ਕੋਲ ਆਈ, ਬਾਬਲੋ।
ਹਾਂਜੀ ਹਾਂਜੀ।
ਇਹ ਸਮੇਂ ਦੇ ਨਾਲ ਨਾਲ।
ਵੈਸੇ ਮੈਂ ਸੁਣੀ ਸੀ ਗੱਲ, ਤੁਸੀਂ ਉਹ ਜਿਹੜਾ ਤੁਸੀਂ ਕਹਿੰਦੇ ਹੋ ਵੀ ਤੁਹਾਨੂੰ ਖੱਚਰ ਦਿੱਤੀ ਹੈ ਨਾ ਜੀ, ਤੁਸੀਂ ਉਹਦੀ ਵੀ ਸੇਵਾ ਕੀਤੀ, ਪਰ ਦੇਖਿਆ ਜਾਵੇ ਤਾਂ ਪਰਮਾਤਮਾ ਨੇ ਤੁਹਾਨੂੰ ਦੇਖਿਆ ਵੀ ਸੇਵਾ ਤਨੋਂ ਮਨ ਕਰਦੇ, ਦਿਲੋਂ ਕਰਦੇ ਹੋ, ਤਾਂ ਤਾਂ ਹੀ ਤੁਹਾਨੂੰ ਅੱਜ ਇੰਨੇ ਘੋੜਿਆਂ ਨਾਲ ਨਵਾਜਿਆ ਹਨਾ ਪਰਮਾਤਮਾ ਨੇ ਜੀ।
ਹਾਂਜੀ ਹਾਂ। ਹਾਂਜੀ ਹਾਂ, ਆਪਣੇ ਕੋਲ ਰਹੀ ਜੀ ਉਹ। ਬਾਈ ਜੀ ਮੈਂ ਬਹੁਤ ਕਈ ਵਾਰੀ ਵੀਡੀਓਜ਼ ਵਿੱਚ ਸੁਣਦਾ ਕਿ ਇਹ ਕਿਸਮਤ ਵਾਲੇ ਘਰਾਂ 'ਚ ਘੋੜੇ ਹੁੰਦੇ ਆ, ਔਰ ਮੇਰੀ ਕਿਸਮਤ ਚੰਗੀ ਹੈ ਬਾਈ, ਹੈ ਨਾ, ਜਿਹੜਾ ਮੈਨੂੰ ਸੇਵਾ ਦਾ ਮੌਕਾ ਮਿਲਿਆ ਮੈਨੂੰ, ਹੈ ਨਾ, ਇਹਨਾਂ ਦੀ ਬੇਜ਼ਬਾਨਾਂ ਦੀ।
ਹਾਂਜੀ ਹਾਂਜੀ ਵੀਰੇ। ਹਾਂਜੀ, ਕਿਉਂਕਿ ਸਾਹਨ ਤਾਂ ਇੱਕ ਪਾਲਣਾ ਔਖਾ ਵੀਰੇ। ਹਾਂਜੀ ਹਾਂਜੀ।
ਉਹ ਬਚਪਨ ਤੋਂ ਹੀ ਇਹ ਤਾਂ ਟੁਵਰਡਸ ਐਨੀਮਲ ਸਿੰਪਥੀ ਤਾਂ ਸੀਗੀ, ਘਰੇ ਡੌਗ ਸ਼ੁਰੂ ਤੋਂ ਹੀ ਰੱਖੇ ਆ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਟ ਉਹ ਸ਼ੌਂਕ ਦੇਖੋ, ਹਰ ਸ਼ੌਂਕ ਪੈਸੇ ਨਾਲ ਹੀ ਪੂਰਾ ਜਾਂਦਾ।
ਹਾਂਜੀ, ਇਹ ਗੱਲ ਹੈਗੀ ਵੀਰੇ।
ਜੋਬ ਕੀਤੀ, ਥੋੜ੍ਹੇ ਚਾਰ ਚਾਰ ਪੈਸੇ ਆਏ, ਫਿਰ ਛੋਟਾ ਘੋੜਾ ਲਿਆ, ਹੈ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਉਹ ਸ਼ੌਂਕ ਪੂਰੇ ਕਰਦੇ ਕਰਦੇ ਸ਼ੌਂਕ ਬਣ ਗਿਆ, ਬਟ ਇਹ ਸੋਚ ਕੇ ਘੋੜੇ ਨਹੀਂ ਸੀ ਰੱਖੇ।
ਹਾਂਜੀ ਹਾਂਜੀ।
ਹਾਂਜੀ ਹਾਂ।
ਬਸ ਇੱਕ ਪ੍ਰਮਾਤਮਾ ਨੇ ਸੇਵਾ ਹੀ ਲਾਈ ਹੈ, ਜਿੱਦਾਂ ਆਪਾਂ ਕਹਿ ਸਕਦੇ ਹਾਂ ਜੀ।
ਉਹ ਸੇਵਾ ਲਈ ਬਿਲਕੁਲ ਆਈ ਹੈ ਜੀ।
ਤੇ ਜਿਹੜਾ ਫਿਰ ਤੁਸੀਂ ਬਿਮਾਰ, ਮੈਂ ਦੇਖਿਆ ਵੀਰੇ ਤੁਸੀਂ ਜਾਨਵਰ ਵੀ ਲੈ ਆਉਣੇ ਹੋ, ਉਹਨਾਂ ਦੀ ਸੇਵਾ ਕਰਦੇ ਹੋ, ਤੇ ਇਹ ਫਿਰ ਦਿਲ 'ਚ ਕਿੱਦਾਂ ਆਈ ਗੱਲ?
ਜੀ। ਉਹ ਬਾਈ ਜੀ, ਮੈਂ ਨਾ ਇੱਕ ਘੋੜਾ ਲੈ ਕੇ ਆਇਆ ਕਾਰਲੋਸ, ਉਹਨੂੰ ਚੰਗਾ ਲੱਗਿਆ ਘੋੜਾ, ਬਟ ਉਹ ਜਿੱਥੇ ਖੜਾ ਸੀਗਾ, ਇਹ ਨਹੀਂ ਸੀ ਉਹਨਾਂ ਨੇ ਕੋਈ ਸਿੱਟੇ ਹੋਇਆ ਸੀ, ਬਟ ਯੈਸ ਉਹਨਾਂ ਕੋਲੋਂ ਟਰੀਟ ਨਹੀਂ ਹੋ ਪਾ ਰਿਹਾ ਸੀ, ਉਹਨਾਂ ਨੇ ਵੀ ਟਰੀਟਮੈਂਟ ਕਰਾਇਆ ਹੋਊਗਾ, ਚੰਗਾ ਘੋੜਾ ਸੀਗਾ।
ਅੱਛਾ ਜੀ। ਹਾਂ ਹਾਂਜੀ। ਹਾਂਜੀ ਹਾਂਜੀ।
ਅਸੀਂ ਘੋੜਾ ਲਿਆਏ ਤੇ ਉਹ ਘੋੜਾ ਲਿਆ ਕੇ ਪਹਿਲਾਂ ਉਹਦੀ ਮਾਲਸ਼ਾਂ ਮੂਲਸ਼ਾਂ ਮੇਰੀ ਨਾ ਜ਼ਿੰਦਗੀ 'ਚ ਇੱਕ ਚੀਜ਼ ਪੱਕੀ ਹੈ, ਜਦੋਂ ਦਾ ਮੈਂ ਕੱਪੜੇ ਦੀ ਲਾਈਨ 'ਚ ਵੀ ਹਾਂ ਤੇ ਮੈਂ ਪੁਰਾਣੀਆਂ ਖਰਾਬ ਮਸ਼ੀਨਾਂ ਲੈ ਕੇ ਆਉਂਦਾ ਹੁੰਦਾ ਸੀ, ਉਹਨੂੰ ਰਿਪੇਅਰ ਕਰਦਾ ਹੁੰਦਾ ਸੀ।
ਹਾਂਜੀ। ਹਾਂਜੀ।
ਜਦੋਂ ਛੋਟਾ ਹੁੰਦਾ ਸੀਗਾ, ਘਰ ਦੇ ਕਿਤੇ ਮਾਤਾ ਦੇ ਲੈ ਕੇ ਜਾਣਾ, ਉੱਥੋਂ ਗੱਡੀ ਲਿਆਣੀ ਚਲਾਉਣ ਵਾਲੀ ਛੋਟੀ ਹੈ ਨਾ, ਉਹਨੂੰ ਸਾਰੀ ਨੂੰ ਖੋਲ ਦੇਣਾ।
ਹਾਂਜੀ ਹਾਂਜੀ। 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 ਠੀਕ ਹੈ ਜੀ।
ਉਦੋਂ ਚਲੋ ਦੋ ਸਪਰਿੰਗ ਵੱਜ ਜਾਂਦੇ ਹੁੰਦੇ ਸੀ ਉਦੋਂ, ਹੈ ਨਾ, ਪਤਾ ਨਹੀਂ ਲੱਗਣਾ ਥੱਲਾ ਪੈਣਾ ਕਿੱਥੇ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਇਹ ਸ਼ੁਰੂ ਤੋਂ ਹੁੰਦਾ ਇਹ ਬੰਦੇ ਨੂੰ ਨਾ ਬਾਏ ਤੁਸੀਂ ਕਹਿ ਲਓ ਕਿ ਗੋਡ ਗਿਫਟ ਹੀ ਹੁੰਦੀਆਂ ਨੇ ਚੀਜ਼ਾਂ।
ਹਾਂਜੀ। ਹਾਂਜੀ ਹਾਂਜੀ।
ਤੇ ਮੈਂ ਮਸ਼ੀਨਾਂ ਵੀ ਪੁਰਾਣੀਆਂ ਲੈ ਕੇ ਠੀਕ ਕਰਦਾ ਸੀਗਾ।
ਠੀਕ ਹੈ ਜੀ।
ਅੱਧੇ ਘੋੜਾ ਲਿਆਂਦਾ, YouTube ਤੇ ਸਰਚ ਮਾਰਦੇ ਮਾਰਦੇ ਡਾਕਟਰ ਵਿਕਰਮ ਮਲਹੋਤਰਾ ਮਿਲੇ, ਇੱਕ ਘੋੜਾ ਠੀਕ ਕੀਤਾ, ਇੱਕ ਕੌਨਫੀਡੈਂਸ ਦਾ ਲੈਵਲ ਵਧਿਆ ਕਿ ਇਹ it's possible ਹੈ ਨਾ, ਕੀਤਾ ਜਾ ਸਕਦਾ।
ਹਾਂਜੀ। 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 ਹਾਂਜੀ।
ਫਿਰ ਉਸ ਤੋਂ ਬਾਅਦ ਤਾਂ ਗਿਣਤੀ ਨਹੀਂ ਹੈ। ਫਿਰ ਉਸ ਤੋਂ ਬਾਅਦ ਤਾਂ ਕਈ ਭਰਾ ਨੇ ਜਿਹੜੇ ਫੋਨ ਤੇ ਮੇਰੇ ਨਾਲ ਡਿਸਕਸ ਕਰਕੇ ਹੀ ਆਪਣੇ ਘੋੜੇ ਉਹਨਾਂ ਨੇ ਠੀਕ ਕਰ ਲਏ।
ਹਾਂਜੀ ਹਾਂਜੀ।
ਹਾਂਜੀ ਹਾਂ।
ਇਹ ਜਦੋਂ ਇੱਕ ਵਾਰੀ ਗਾਈਆਂ ਦੇ ਵਿੱਚ ਨਹੀਂ ਲੰਪੀ ਸਕਿਨ ਬਿਮਾਰੀ ਆਈ ਸੀ ਵੀਰੇ, ਉਦੋਂ ਵੀ ਤੁਸੀਂ ਦੱਸ ਰਹੇ ਸੀ ਵੀ ਬਿਨਾਂ ਦਵਾਈਆਂ ਤੋਂ ਤੁਸੀਂ ਗਾਈਆਂ ਠੀਕ ਕੀਤੀਆਂ ਜੀ।
ਹਾਂਜੀ ਹਾਂ। ਬਈ ਮੇਰੇ ਘਰੇ ਮੇਰੇ ਖਿਆਲ ਨਾਲ 7 ਗਾਈਆਂ ਸੀ ਤੇ 3 ਵੱਛੀਆਂ ਸੀਗੀਆਂ ਜਿਨ੍ਹਾਂ ਨੂੰ ਪ੍ਰੋਬਲਮ, ਇੱਕ ਬੱਚਾ ਸੀਗਾ, ਸਭ ਨੂੰ ਪ੍ਰੋਬਲਮ ਹੋ ਗਈ ਸੀ।
ਹਾਂਜੀ। ਅੱਛਾ ਜੀ।
ਬਟ ਮੈਂ ਉਹ ਖੂਹ ਵਾਲੀ ਦਵਾਈ ਹੁੰਦੀ ਜਿਹੜੀ ਲਾਲ, ਉਹ ਨਾਲ ਸਵੇਰੇ ਸ਼ਾਮ ਨਵਾਉਂਦਾ ਸੀ।
ਹਾਂਜੀ ਹਾਂਜੀ।
ਮੈਂ ਬਈ ਕੋਈ ਟੀਕਾ ਨਹੀਂ ਲਾਇਆ, ਕੋਈ ਦਵਾਈ ਨਹੀਂ ਦਿੱਤੀ।
ਠੀਕ ਹੈ ਜੀ।
ਉਹ ਤੁਸੀਂ ਮੇਰੀ ਕਿਸਮਤ ਹੀ ਕਹਿ ਲਓ, ਚੰਗੀ ਸੀ ਕਿ ਬਚ ਗਈ, ਹੈ ਨਾ।
ਠੀਕ ਹੈ ਜੀ। ਹਾਂ ਹਾਂਜੀ ਹਾਂਜੀ।
ਉਹ ਅੱਜ ਵੀ ਉਹੀ ਖੜੀਆਂ, ਤੁਸੀਂ ਦੇਖੋਗੇ ਨਾ ਨਿਸ਼ਾਨ ਹੈਗੇ ਆ ਸਾਰੀਆਂ ਦੇ, ਨਿਸ਼ਾਨ ਅੱਜ ਵੀ ਹੈਗੇ ਆ, ਬਟ ਯੈਸ ਠੀਕ ਨੇ ਜੀ।
ਹਾਂ ਹਾਂਜੀ, ਮੈਂ ਵੇਖ ਕੇ ਆਇਆ ਸੀਗਾ ਵੀਰੇ ਉਧਰ। ਹਾਂਜੀ ਹਾਂਜੀ। ਹਾਂਜੀ ਹਾਂਜੀ। ਅਸਲ ਤਾਂ ਵੀਰੇ ਆਪਣੀ ਮਿਹਨਤ ਤੇ ਹਨਾ, ਜਿਹੜੀ ਆਪਾਂ ਸੇਵਾ ਕਰਦੇ ਆ ਉਹਦਾ ਫਲ ਹੁੰਦਾ।
ਕਿਸੇ ਨੂੰ ਵੀ ਭਰਾ ਇੱਕ ਚੀਜ਼ ਪੱਕੀ ਹੈ, ਐਫਰਟ ਨਹੀਂ ਛੱਡਣੀ ਚਾਹੀਦੀ ਐਂਡ ਤੱਕ, ਜਦ ਤੱਕ ਤੁਹਾਡੇ ਸਾਹ ਚੱਲਦੇ ਕਿਸੇ ਵੀ ਚੀਜ਼ ਲਈ।
ਹਾਂਜੀ ਹਾਂਜੀ। ਹਾਂਜੀ।
ਇਹ ਨਹੀਂ ਕਿ ਜਾਨਵਰਾਂ ਲਈ ਜਾਂ ਫਾਰਮ ਹਾਊਸ ਲਈ।
ਬਸ ਇੱਕ ਜ਼ਿੰਦਗੀ ਦੇ ਵਿੱਚ ਜੇ ਨਹੀਂ ਆਉਣਾ ਚਾਹੀਦਾ ਵੀ ਜੇ ਆਪਾਂ ਐ ਕਰ ਲੈਂਦੇ, ਕਿਉਂਕਿ ਮਿਹਨਤ ਚੱਲਦੀ ਰਹਿਣੀ ਚਾਹੀਦੀ ਹੈ ਕਿ ਇੱਕ ਦਿਨ।
ਮਿਹਨਤ ਬਾਈ ਜੀ, ਮਿਹਨਤ ਮੈਂ ਕੱਲ੍ਹ ਵੀ ਬੇਅੰਤ ਬਾਈ ਆਇਆ ਸੀਗਾ, ਇਹੀ ਡਿਸਕਸ਼ਨ ਹੋ ਰਹੀ ਸੀਗੀ।
ਹਾਂਜੀ। ਹਾਂਜੀ।
ਮੈਂ ਜੇ ਅੱਜ ਮੈਂ ਮਿਹਨਤ ਕਰਦਾ, ਸ਼ਾਇਦ ਮੇਰੀ ਕਿਸਮਤ 'ਚ ਲਿਖਿਆ ਸੀ ਮੈਂ ਮਿਹਨਤ ਕਰਨੀ ਹੈ, ਤਾਂ ਮੈਂ ਮਿਹਨਤ ਕਰ ਰਿਹਾ।
ਹਾਂਜੀ ਹਾਂਜੀ। ਹਾਂਜੀ ਵੀਰੇ।
ਆਪਾਂ ਕਿਸੇ ਨੂੰ ਕ੍ਰਿਟੀਸਾਈਜ਼ ਨਹੀਂ ਕਰ ਸਕਦੇ, ਉਹ ਬੰਦਾ ਯਾਰ ਮਿਹਨਤ ਨਹੀਂ ਕਰਦਾ ਯਾਰ ਉਹ ਨਿਕੰਮਾ।
ਹਾਂਜੀ ਹਾਂਜੀ।
ਬਾਈ ਕੋਈ ਨਿਕੰਮਾ ਨਹੀਂ ਹੁੰਦਾ, ਜਿੱਦਣ ਸਮਾਂ ਸਿੱਧਾ ਆ ਜਾਂਦਾ ਉਹੀ ਨਿਕੰਮਾ ਕਾਮਾ ਬਣ ਜਾਂਦਾ, ਜਦੋਂ ਸਮਾਂ ਮਾੜਾ ਕਾਮਾ ਨਿਕੰਮਾ ਹੋ ਜਾਂਦਾ ਜੀ।
ਹਾਂਜੀ। ਹਾਂਜੀ ਵੀਰੇ। ਹਾਂਜੀ, ਇਹ ਚੀਜ਼ ਵੇਖੀ ਹੈ ਵੀਰੇ, ਜਦੋਂ ਇਨਸਾਨ ਤੇ ਟਾਈਮ ਮਾੜਾ ਹੋਵੇ ਉਦੋਂ ਕਿਸੇ ਲਈ ਚੰਗਾ ਨਹੀਂ ਹੁੰਦਾ ਜੀ।
ਹਾਂਜੀ ਹਾਂ, ਉਹੀ ਹੈ, ਉਹ ਕੋਈ ਹੋਵੇ ਕੋਈ ਹੋਵੇ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ ਹਾਂ,
ਤੇ ਜਦੋਂ ਟਾਈਮ ਚੰਗਾ ਆ ਗਿਆ ਉਦੋਂ ਸਾਰਿਆਂ ਲਈ ਚੰਗਾ ਬਣ ਜਾਂਦਾ ਉਹ ਜੀ।
ਉਹ ਫਿਰ ਫੁੱਦੂ ਤੋਂ ਫੁੱਦੂ ਬੰਦਾ ਵੀ ਮੇਰੇ ਵਰਗਾ ਉਹ ਭਾਗ ਲੱਗ ਜਾਂਦੇ ਆ।
ਨਹੀਂ, ਤੁਸੀਂ ਤਾਂ ਇੱਦਾਂ ਗੱਲ ਨਾ ਕਹੋ ਬਾਈ।
ਨਹੀਂ ਨਹੀਂ, ਸੱਚਾਈ ਗੱਲ ਹੈ ਬਾਈ, ਇਹ ਸੱਚਾਈ ਹੈ।
ਹਾਂਜੀ, ਤੁਹਾਡੇ ਅੱਗੇ ਇਨਸਾਨ ਪਤਾ ਨਹੀਂ ਜ਼ਿੰਦਗੀ ਤੇ ਕਿਵੇਂ ਕਿਸਮਤ ਨਾਲ, ਮੈਂ ਕਹਿਣਾ ਵੀ ਅੱਜ ਦਰਸ਼ਨ ਹੋਏ ਤੁਹਾਡੇ।
ਫਿਰ ਤੁਸੀਂ ਵੀ ਇੱਕ ਲਫ਼ਜ਼ ਯੂਜ਼ ਕੀਤਾ ਕਿਸਮਤ, ਹੈ ਨਾ, ਇਹ ਚੀਜ਼ਾਂ ਮੈਟਰ ਹੀ ਕਿਸਮਤ ਨਾਲ ਕਰਦੀਆਂ ਬਾਈ।
ਹਾਂਜੀ। ਹਾਂਜੀ।
ਹਾਂਜੀ ਹਾਂ, ਜੀ।
ਸਹੀ ਗੱਲ ਹੈ ਵੀਰੇ। ਤੇ ਜਿਹੜਾ ਆਪਣਾ ਦੂਜਾ ਘੋੜਾ ਆ ਜਾਂਦਾ ਵੀਰੇ, ਮਹੰਤ, ਇਹ ਉਹ ਫੌਜੀ ਦਾ ਵੀਰੇ?
ਹਾਂਜੀ ਹਾਂ, ਉਹ ਫੌਜੀ ਦਾ ਜੀ। ਹਾਂਜੀ ਹਾਂ।
ਮੈਂ ਦੇਖਿਆ ਤੁਸੀਂ ਜ਼ਿਆਦਾ ਮੱਝੂ ਕੀ ਲਾਈਨ ਨਾਲ ਹੀ ਪਿਆਰ ਰੱਖਦੇ ਹੋ ਵੀਰੇ, ਹਨਾ?
ਮੱਜੂ ਕੇ ਲਾਈਨ ਸ਼ੁਰੂ ਦੇ ਵਿੱਚ ਮੈਨੂੰ ਜਿੱਦਾਂ ਪਹਿਲਾ ਪਹਿਲਾ ਘੋੜਾ ਤਾਂ ਮੱਜੂ ਕੇ ਨਹੀਂ ਸੀ ਆਪਣੇ ਕੋਲੇ, ਪਹਿਲਾਂ ਤਾਂ ਘੋੜਾ ਰੁਸਤਮ ਸੀਗਾ, ਉਦੋਂ ਬਾਅਦ ਐਸਕੋਬਾਰ ਆਇਆ, ਫਿਰ ਬਾਪੂ ਜੋਰਾ ਜੀ ਹੁਣੀ ਮਿਲੇ।
ਹਾਂਜੀ ਹਾਂਜੀ। ਹਾਂਜੀ
ਉਸ ਦਿਨ ਡਿਸਾਈਡ ਕੀਤਾ ਕਿ ਯਾਰ ਜੇ ਕੁਝ ਕਰ ਸਕਦੇ ਹਾਂ ਮੱਜੂ ਕੇ ਪੰਜਾਬ ਦੀ ਬਰੀਡ ਹੈ ਤੇ ਕਰਨਾ ਚਾਹੀਦਾ ਹੈ ਨਾ।
ਹਾਂਜੀ, ਪੰਜਾਬ ਦੀ ਬਰੀਡ ਲਈ ਕੁਛ ਕੀਤਾ ਜੀ।
ਇਸ ਲਈ ਮੱਜੂ ਕੇ ਲਾਈਨ ਦੇ ਤਿੰਨ ਸਾਨ ਹੈ, ਦੋ ਤਿੰਨ ਘੋੜੀਆਂ ਆਪਣੇ ਕੋਲੇ ਹੈ ਨਾ, ਦੋ ਚਾਰ ਬੱਚੇ ਖੜੇ ਆ ਮੱਜੂ ਕੇ ਲਾਈਨ ਦੇ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਵੀਰੇ।
ਹਾਂਜੀ ਹਾਂ ਜੀ।
ਤੇ ਉਹਦੀ ਕੀ ਡਿਟੇਲ ਹੈ ਵੀਰੇ, ਹਾਈਟ ਕਿੰਨੀ ਹੈ? ਤੇ 65 ਇੰਚ ਜੀ।
ਉਹਦੀ ਬਾਈ ਹਾਈਟ ਹੋਏਗੀ 65 ਇੰਚ। ਹਾਂਜੀ ਹਾਂ, ਉਹਦੀ ਲੈਂਥ ਐਕਸੈਸਿਵ ਹੈ ਥੋੜ੍ਹੀ ਜਿਹੀ, ਉਹਦੀ ਲੈਂਥ ਐਕਸਟਰਾ।
ਠੀਕ ਹੈ ਜੀ, ਲੈਂਥ ਹੈਗੀ ਹੈ ਵੀਰੇ।
ਹਾਂਜੀ, ਲੈਂਥ ਐਕਸਟਰਾ ਸੋਲਿਡ ਆ ਉਹਦਾ, ਉਹਦੇ ਬੱਚਿਆਂ ਦਾ ਰਿਜ਼ਲਟ ਉਹਦਾ ਵੀ ਬੜਾ ਚੰਗਾ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਬੱਚੀ ਖੜੀ ਹੈ ਅੰਦਰ ਇੱਕ ਜਿਹੜੀ ਜੈ ਮੰਗਲ ਹੈ।
ਤੇ ਉਹਦੀ ਫੀਸ ਕਿੰਨੀ ਹੈ ਵੀਰੇ?
ਸਭ ਦੀ 21,000 ਹੈ ਜੀ।
ਸਾਰਿਆਂ ਦੀ 21,000 ਹੈ ਵੀਰੇ?
21,000 ਜੀ, ਹਾਂਜੀ ਹਾਂ ਜੀ।
ਠੀਕ ਹੈ ਜੀ, ਠੀਕ ਹੈ ਵੀਰੇ।
ਮੇਰੇ ਹਿਸਾਬ ਨਾਲ ਤਾਂ ਮੇਰੇ ਲਈ ਤਾਂ ਸਾਰੇ ਬਰਾਬਰ ਨੇ।
ਹਾਂਜੀ ਹਾਂਜੀ ਵੀਰੇ, ਮੈਂ ਅੱਗੇ ਉਧਰ ਦੇਖਿਆ ਸੀ ਕੈਮਰਾ ਆਫ, ਜਦੋਂ ਮੈਂ ਵੇਖਿਆ ਸੀ ਕੋਈ ਵੀ ਜਾਨਵਰ ਆ ਤੁਸੀਂ ਹਰੇਕ ਨੂੰ ਬਰਾਬਰ ਰੱਖਿਆ ਹੋਇਆ।
ਹਾਂਜੀ ਹਾਂ, ਪਾਰਸ਼ੈਲਿਟੀ ਆਪਣੇ ਘੋੜਿਆਂ 'ਚ ਕਿਸੇ ਨਾਲ ਨਹੀਂ।
ਤੁਸੀਂ ਇਹ ਨਹੀਂ ਵੇਖਿਆ ਵੀ ਇਹ ਆਪਣੇ ਆਸਟ੍ਰੇਲੀਅਨ ਆ, ਇਹਨਾਂ ਨੂੰ ਸਾਈਡ ਤੇ ਚੰਗਾ ਰੱਖੋ, ਇਹ ਆਪਣੇ ਘੋੜੀਆਂ ਬੱਚੇ ਇਹਨਾਂ ਨੂੰ ਅੱਡ ਰੱਖੋ।
ਹਾਂਜੀ ਹਾਂ ਬਾਈ, ਨਾ ਨਾ, ਇੱਕ ਬਈ ਮੇਰਾ ਤਾਂ ਜਿੱਦਾਂ ਮੂਡ ਹੁੰਦਾ ਮੈਂ ਕਮਰੇ ਚੇਂਜ ਕਰ ਦਿੰਦਾ ਆਪਸ ਦੇ ਵਿੱਚ, ਇਹਨੂੰ ਇੱਧਰ ਕਰਕੇ।
ਨਹੀਂ, ਤੁਸੀਂ ਸਾਰਾ ਇੱਕੋ। ਹਾਂਜੀ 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 ਵੀਰੇ।
ਸਿਰਫ ਮੇਰੇ ਖਿਆਲ ਨਾਲ ਜਿਹੜੇ ਚਾਰ ਸਾਨ ਆ ਉਹਨਾਂ ਨੂੰ ਚੇਂਜ ਨਹੀਂ ਕਰਦਾ, ਕਿਉਂਕਿ ਉਹ ਬੜੇ ਵਧੀਆ ਸੈਟਲ ਨੇ, ਕਿਉਂਕਿ ਉਹਨਾਂ ਦੀ ਕੰਧਾਂ ਅਸੀਂ ਉੱਚੀਆਂ ਕੀਤੀਆਂ ਹੋਈਆਂ।
ਚਲੋ ਸਾਈਡ ਤੇ ਵਧੀਆ, ਹਾਂਜੀ, ਉਹ ਵਧੀਆ ਸੈਟਲ ਨੇ।
ਅਦਰਵਾਈਜ਼ ਤਾਂ ਵਿੱਚ ਹੀ ਖੜੇ ਨੇ ਸਾਰੇ, ਘੋੜੀਆਂ ਵਿੱਚ ਹੀ ਖੜੇ, ਘੋੜੇ ਵਿੱਚ ਹੀ ਖੜੇ ਆ।
ਹਾਂਜੀ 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 ਹਾਂਜੀ।
ਹਾਂਜੀ
ਆਪਣਾ ਜਿਹੜਾ ਮੈਂ ਕੈਮਰਾ ਉਹ ਦੇਖਿਆ ਸੀ, ਬੈਡ ਸੀ, ਉਹ ਇੱਧਰ ਘੋੜੀਆਂ ਦੀ ਸਾਈਡ ਹੀ ਸੀਗਾ ਜੀ।
ਹਾਂਜੀ ਹਾਂ, ਘੋੜੀਆਂ ਖੜੇ ਸਾਰੇ, ਘੋੜੀਆਂ ਖੜੇ ਜੀ।
ਹਾਂਜੀ, ਉਹ ਸਾਈਡ ਤੇ ਸੀ ਉਹਦਾ ਕਮਰੇ ਵਧੀਆ।
ਬਿਲਕੁਲ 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 ਬਿਲਕੁਲ।
ਠੀਕ ਹੈ ਜੀ। ਤੇ ਜਿਹੜਾ ਆਪਣਾ ਕਾਰਲੋਸ ਆ ਜਾਂਦਾ ਵੀਰੇ, ਇਹਦੀ ਕੀ ਡਿਟੇਲ ਹੈ ਜੀ?
ਇਹ ਬਾਈ ਜੀ ਠਾਕਰ ਦਾ ਬੱਚਾ, ਇਹਦਾ ਗ੍ਰੈਂਡਫਾਦਰ ਕਾਲਾ ਕਾਂਟਾ ਜੀ।
ਠੀਕ ਹੈ ਜੀ।
ਹਾਂਜੀ ਹਾਂ, ਇਹਦੀ ਹਾਈਟ 66 ਹੋਏਗੀ, ਇਹ ਸਭ ਤੋਂ ਉੱਚਾ ਘੋੜਾ ਆਪਣੇ ਫਾਰਮ ਦਾ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਇਹਦੀ ਲੈਂਥ ਵੀ ਮਹੰਤ ਜਿੱਡੀ ਹੈ ਜੀ।
ਹਾਂਜੀ ਹਾਂਜੀ, ਲੈਂਥ ਹੈਗੀ ਵੀਰੇ, ਸੋਹਣੀ।
ਤਿੰਨਾਂ ਚਾਰਾਂ ਘੋੜਿਆਂ ਦੀ ਆਪਣੀ ਨੈਕ ਪ੍ਰੋਫਾਈਲ ਬਹੁਤ ਚੰਗੀ ਹੈ ਜੀ।
ਹਾਂਜੀ ਵੀਰੇ।
ਹਾਂਜੀ ਹਾਂ,
ਤੇ ਫੀਸ ਤਾਂ ਮੈਨੂੰ ਪੁੱਛਣ ਦੀ ਲੋੜ ਹੀ ਨਹੀਂ, ਹੁਣ ਤੁਸੀਂ ਕਲੀਅਰ ਹੀ ਕਰਤਾ ਇੱਕ ਵਾਰੀ ਸਾਰਾ ਕੁਝ, ਹੈ ਨਾ ਜੀ?
ਸੇਮ ਜੀ। ਹਾਂਜੀ ਹਾਂ
ਠੀਕ ਹੈ ਜੀ।
ਜੀ।
ਤੇ ਜਿਹੜਾ ਆਪਣਾ ਬੈਡ ਹੈ ਜੀ, ਤੇ ਉਹਦੀ ਕੀ ਡਿਟੇਲ ਹੈ ਜੀ?
ਹਾਂਜੀ, ਉਹ ਅਰਜੁਨ ਭੱਟੀਆਂ ਵਾਲੇ ਦਾ ਬਾਈ ਜੀ।
ਉਹ ਅਰਜਨ ਭੱਟੀਆਂ ਵਾਲੇ ਦਾ ਜੀ। ਤੇ ਠੀਕ ਹੈ ਜੀ।
ਜੀ, ਉਹਦਾ ਰਿਜ਼ਲਟ ਬੜਾ ਚੰਗਾ ਜੀ।
ਇਹ ਵੀ ਮੱਝੂ ਕੀ ਲਾਈਨ 'ਚ ਹੀ ਆ ਜਾਂਦੇ ਹਨ, ਹਨਾ?
ਇਹ ਵੀ ਮੱਝੂ ਕੇ ਲੈ। ਹਾਂਜੀ ਹਾਂ, ਮੱਝੂ ਕੇ ਲੈ।
ਹਾਂਜੀ ਹਾਂਜੀ, ਠੀਕ ਹੈ ਜੀ। ਕਿਉਂਕਿ ਮੈਂ ਥੋੜਾ ਜਿਹਾ ਨਵਾਂ ਵੀਰੇ, ਥੋੜੀ ਉਹ ਚੀਜ਼।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਬਾਈ, ਜਿੰਨੇ ਜੋਗੇ ਹੈਗੇ ਦੱਸਾਂਗੇ।
ਹਾਂਜੀ।
ਇੱਕ ਆਪਣੇ ਕੋਲ ਅਬਲਕ ਹੈ, ਸ਼ਾਇਦ ਤੁਸੀਂ ਦੀ ਵੀਡੀਓ ਨਹੀਂ ਬਣਾਈ ਹੈ।
ਨਹੀਂ, ਉਹਦੀ ਨਹੀਂ ਬਣਾਈ ਵੀਰੇ ਆਪਾਂ।
ਉਹਦੀ ਨਹੀਂ ਬਣਾਈ, ਉਹਦੀ ਫੀਸ 5100 ਹੈ। ਉਹਦੀ ਮੈਂ ਤੁਹਾਨੂੰ, ਮੇਰੇ ਕੋਲ ਕੱਲ ਵੀਡੀਓ ਦੇ ਕੱਟ ਆਫ ਹੋਏ, ਮੈਂ ਤੁਹਾਨੂੰ ਦੋ ਤਿੰਨ ਸੈਂਡ ਕਰ ਦਿੰਦਾ।
ਠੀਕ ਹੈ ਵੀਰੇ। ਠੀਕ ਹੈ ਜੀ।
ਹਾਂਜੀ ਹਾਂ,
ਹਾਂਜੀ ਹਾਂਜੀ, ਠੀਕ ਹੈ ਵੀਰੇ। ਤੇ ਹੋਰ ਵੀਰੇ ਕੋਈ ਦੱਸੋ ਕੋਈ?
ਹੋਰ ਬਸ ਚੜ੍ਹਦੀ ਕਲਾ ਜੀ, ਤੁਸੀਂ ਦੱਸੋ ਕਦੋਂ ਆਏ ਹੋ ਇਸ ਲਾਈਨ ਦੇ ਵਿੱਚ?
ਬਸ ਵਧੀਆ ਵੀਰੇ, ਤੁਹਾਡੇ ਦਰਸ਼ਨ। ਮੈਨੂੰ ਮਹੀਨਾ ਹੀ ਹੋਇਆ ਹਜੇ ਆਏ ਨੂੰ।
ਓ ਵੈਰੀ ਗੁੱਡ, ਵੈਰੀ ਗੁੱਡ।
ਹਾਂਜੀ ਵੀਰੇ, ਮੈਨੂੰ ਅੱਜ ਇੱਕ ਮੰਥ ਹੋ ਗਿਆ ਇਹਨੂੰ।
ਅੱਛਾ ਜੀ।
ਹਾਂਜੀ, ਤੇ ਤੁਹਾਡੇ ਅੱਗੇ ਭਰਾਵਾਂ ਦਾ ਵਧੀਆ ਪਿਆਰ ਮਿਲ ਰਿਹਾ ਜੀ।
ਨਹੀਂ ਨਹੀਂ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੂ ਬਾਈ ਜੀ, ਜੇ ਤੁਸੀਂ ਮਿਹਨਤ ਕਰੋਗੇ ਤੁਹਾਨੂੰ ਰਿਜ਼ਲਟ ਮਿਲੂਗਾ।
ਹਾਂਜੀ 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 ਹਾਂਜੀ। ਤੇ ਇੱਕ ਦਿਲੋਂ ਵੀ ਤਮੰਨਾ ਸੀ ਵੀ ਤੁਹਾਡੇ ਨਾਲ ਬਹਿ ਕੇ ਗੱਲਾਂ ਕਰੀਏ ਵੀਰੇ।
ਹਾਂਜੀ ਹਾਂ, Thank you sir, so nice of you.
ਹਾਂਜੀ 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 ਵੀਰੇ।
ਹਾਂਜੀ ਹਾਂ,
ਠੀਕ ਹੈ ਜੀ। ਹੋਰ ਸੁਣਾਓ ਵੀਰੇ ਕੋਈ ਨਵੀਂ?
ਬਸ ਵਧੀਆ ਜੀ ਵਧੀਆ, ਤੁਸੀਂ ਦੱਸੋ ਜੀ।
ਤੇ ਜਿਹੜੇ ਆਪਣੇ ਨਵੇਂ ਕਈ ਵੀਰ ਰੱਖਦੇ ਆ ਜੀ ਘੋੜੀਆਂ ਜੀ, ਉਹਨਾਂ ਬਾਰੇ ਕੋਈ ਦੱਸਣਾ ਚਾਹੋਗੇ ਵੀਰੇ? ਕੋਈ ਦੋ ਚਾਰ ਗੱਲਾਂ ਦੱਸੋ ਵੀ ਕੀ ਚੀਜ਼ ਦੇਖਣੀ ਚਾਹੀਦੀ, ਕੋਈ ਮਾੜਾ ਮੋਟਾ ਦੱਸੋ ਵੀਰੇ, ਹਰੇਕ ਨਾ ਉਲਝ ਜਾਂਦਾ ਜੀ।
ਨਹੀਂ ਬਾਈ ਜੀ, ਇਹ ਮੈਂ ਦੇਖੋ ਮੈਂ ਵਹਿਮੀ ਹੈ ਨਹੀਂ ਹੈ ਨਾ, ਤੇ ਮੈਂ ਵਹਿਮ ਕਰਦਾ ਨਹੀਂ।
ਹਾਂਜੀ ਹਾਂਜੀ, ਇਹੀ ਚੀਜ਼ ਵੀਰੇ ਮੈਂ ਤੁਹਾਤੋਂ ਕਹਾਉਣੀ ਚਾਹੁੰਦਾ, ਕਿਉਂਕਿ ਆਪਾਂ ਜ਼ਿਆਦਾ ਵਹਿਮ ਚ ਪਏ।
ਮੈਂ ਇਹ ਕਹੂੰਗਾ ਕਿ ਵਹਿਮ ਕਿਸੇ ਚੀਜ਼ ਦਾ ਮੈਂ ਨਹੀਂ ਵਹਿਮ ਕਰਦਾ, ਮੈਂ ਨਹੀਂ ਕਰਦਾ ਜੀ, ਜਮਾਂ ਨਹੀਂ ਕਰਦਾ।
ਹਾਂਜੀ ਹਾਂਜੀ
ਮੈਂ ਕੋਈ ਵਹਿਮ ਨਹੀਂ ਕਰਦਾ ਜੀ।
ਹਾਂਜੀ ਹਾਂਜੀ
ਕੋਈ ਭੌਰੀ ਦਾ ਵਹਿਮ ਨਹੀਂ ਆਪਾਂ ਨੂੰ ਜੀ, ਕੋਈ ਪੈਰ ਦਾ ਵਹਿਮ ਨਹੀਂ ਹੈ, ਕੋਈ ਰੰਗ ਦਾ ਵਹਿਮ ਨਹੀਂ ਹੈ, ਕੋਈ ਬਿੱਲੀ ਦੇ ਪੈਰ ਸਾਹ ਕੱਟਣ ਦਾ ਵਹਿਮ ਨਹੀਂ ਹੈ।
ਹਾਂਜੀ, ਠੀਕ ਹੈ ਜੀ। ਇਹ ਚੀਜ਼ ਵੀ ਸਹੀ ਹੈ ਵੀਰੇ। ਮੇਰੇ ਨਾਲ ਜਦੋਂ ਘੋੜੀ ਲਈ ਸੀ ਤੇ ਉਹਦੇ ਆਪਾਂ ਕਹਿੰਦੇ ਮੱਥੇ ਤੇ ਦੋਗੜ ਆ, ਉਹਦੇ ਦੋਗੜ ਸੀ, ਥੱਲੇ ਛਿੱਟਾ ਸੀ ਵੀਰੇ ਬਹੁਤ ਵੱਡਾ।
ਬਾਈ ਮੇਰੇ ਤਿੰਨ ਤਿੰਨ ਨੇ, ਤੇਗੜ ਨੇ, ਤਿੰਨ ਤਿੰਨ ਨੇ।
ਹਾਂਜੀ, ਤੇ ਮੈਂ ਜਦੋਂ ਵੇਖਿਆ, ਮੈਂ ਲੈ ਲਈ, ਤੇ ਮੈਨੂੰ ਬਹੁਤ ਜਾਣੇ ਕਹਿੰਦੇ ਯਾਰ ਤੂੰ ਆਹ ਕੀ ਕੀਤਾ, ਨਵਾਂ ਬੰਦਾ ਸੀ ਉਹ। ਵੀਰੇ ਉਹਨੇ ਇੰਨਾ ਕੁ ਸੋਹਣਾ ਬੱਚਾ ਦਿੱਤਾ ਨਾ ਤੇ ਇੰਨਾ ਕੁ ਸਾਫ਼ ਵੀ ਮੈਂ ਕਹਿਣਾ ਵੀ ਮੇਰੀ ਔਕਾਤ ਹੀ ਨਹੀਂ ਸੀ, ਪਰਮਾਤਮਾ ਨੇ ਜੋ ਦਿੱਤਾ।
ਇਹ ਜਿਹੜੀਆਂ ਆਪਾਂ ਕੋਈ ਵੀ ਡਿਸਕਸ਼ਨਾਂ ਕਰਦੇ ਹਾਂ ਕਿ ਇਸ ਘੋੜੇ 'ਚ ਜਾਂ ਇਸ 'ਚ ਕੋਈ ਕਮੀ ਹੈਗੀ ਆ, ਯਾਰ who are ਵੀ, ਅਸੀਂ ਕੌਣ ਹੁੰਦੇ ਹਾਂ ਕਿ ਅਸੀਂ ਪਰਮਾਤਮਾ ਦੀ ਬਣੀ ਹੋਈ ਚੀਜ਼ ਦੇ ਵਿੱਚ ਆਪਾਂ ਕਿੰਤੂ ਪਰੰਤੂ।
ਆਪਾਂ ਪਰਮਾਤਮਾ ਦੇ ਕੰਮ ਚ ਉਹ ਕਰਨ ਵਾਲੇ ਕੌਣ ਹੈ?
ਮੇਰੀ ਸੋਚ ਹੈ, ਮੈਂ ਕਿਸੇ ਨੂੰ ਇੱਥੇ ਕ੍ਰਿਟੀਸਾਈਜ਼ ਨਹੀਂ ਕਰਦਾ।
ਹਾਂਜੀ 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 ਹਾਂਜੀ,
ਮੇਰੇ ਹਿਸਾਬ ਨਾਲ ਮੈਂ ਪਰਮਾਤਮਾ ਦੇ ਬਣੇ ਪ੍ਰੋਡਕਟ ਨੂੰ ਨਿੰਦ ਨਹੀਂ ਸਕਦਾ, ਨਹੀਂ ਸਕਦਾ, ਠੀਕ ਹੈ ਨਾ।
ਨਹੀਂ ਨਿੰਦ ਸਕਦੇ। ਹਾਂਜੀ ਹਾਂਜੀ, ਕਿਉਂਕਿ ਉਹ ਆਪਾਂ ਉਹਨਾਂ ਨੇ ਸਾਰੀ ਦੁਨੀਆ ਸਿਰਜੀ ਆ ਹਨਾ।
ਜੋ ਉਹਨੇ ਪਤਾ ਨਹੀਂ ਕੀ ਸੋਚ ਕੇ ਉਹਨੇ ਸ੍ਰਿਸ਼ਟੀ ਸਿਰਜੀ ਹੈ ਨਾ, ਸ੍ਰਿਸ਼ਟੀ ਦੀ ਰਚਨਾ ਕੀਤੀ ਉਹਨਾਂ ਨੇ, ਤੇ ਉਹ ਪਰਮਾਤਮਾ ਨੂੰ ਪਤਾ ਹੋਊਗਾ ਕਿ ਉਹਨੇ ਕਿਹਨੂੰ ਕਿੱਥੇ ਰੱਖਣਾ ਹੈਗਾ।
ਤੇ ਹਾਂਜੀ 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 ਹਾਂਜੀ।
ਹਾਂਜੀ ਹਾਂ।
ਤੇ ਇੱਕ ਸਭ ਤੋਂ ਵੀਰੇ ਮੇਨ ਗੱਲ ਪੁੱਛਣੀ ਸੀ ਵੀ ਆਪਣੇ ਸਟੱਡ ਫਾਰਮ ਦਾ ਨਾਮ ਬੈਡ ਕਿਵੇਂ ਪਿਆ ਜੀ?
ਉਹ ਇਹ ਸਵਾਲ ਬਹੁਤ ਬਹੁਤ ਚਿਰ ਤੋਂ ਘੁੰਮਦਾ ਰਿਹਾ ਬਾਈ ਜੀ।
ਹਾਂਜੀ, ਮੇਰਾ ਬਹੁਤ ਦਿਲ 'ਚ ਸੀ ਇਹ ਸਵਾਲ ਪੁੱਛਣ ਦਾ।
ਬੈਡ ਸਟੱਡ ਫਾਰਮ, ਬੈਡ ਦਾ ਮਤਲਬ ਹੀ ਬੁਰਾ ਹੈ ਜੀ, ਹੈ ਨਾ।
ਹਾਂਜੀ ਬੁਰਾ ਜੀ।
ਤੇ ਉਹ ਸਮਾਂ ਬੁਰਾ ਸੀ ਜਦੋਂ ਅਸੀਂ ਕੰਮ ਸੋਚਿਆ ਸੀ ਫਾਰਮ ਖੋਲੀਏ, ਬਸ ਉੱਥੇ ਬੈਡ ਪੈ ਗਿਆ।
ਹਾਂਜੀ ਹਾਂਜੀ, ਠੀਕ ਹੈ ਜੀ।
So I think it's a good name.
ਹਾਂਜੀ
ਨਾਮ ਬੈਡ ਹੈ ਬਟ ਨੇਮ ਗੁੱਡ ਹੈ।
ਹਾਂਜੀ ਹਾਂਜੀ।
ਮੈਨੂੰ ਚੰਗਾ ਲੱਗਦਾ, ਮੇਰੇ ਲਈ ਬਹੁਤ ਚੰਗਾ ਹੈ।
ਨਹੀਂ ਨਹੀਂ, ਬਹੁਤ ਵਧੀਆ ਵੀਰੇ।
ਇੱਕ ਬੰਦੇ ਦਾ ਮੈਨੂੰ ਫੋਨ ਆਇਆ ਪਿੱਛੇ, ਮੇਰਾ ਕੰਮ ਕੁਮ ਬਹੁਤ ਡਾਊਨ ਹੈ।
ਹਾਂਜੀ
ਉਹ ਮੈਨੂੰ ਕਹਿੰਦਾ ਭਾਜੀ ਇੱਕ ਸਲਾਹ ਦੇਣੀ ਸੀ, ਭਰਾ ਹੀ ਆਪਣਾ, ਜਿੱਦਾਂ YouTube Facebook ਤੋਂ ਭਰਾ ਬਣਦੇ, ਕਹਿੰਦੇ ਬਾਈ ਜੀ ਤੁਸੀਂ ਇਹਦੀ ਨੈਗੇਟਿਵ ਐਨਰਜੀ ਹੈ, ਇਹਨੂੰ ਬੈਡ ਚੇਂਜ ਕਰ ਲਓ।
ਹਾਂਜੀ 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 ਹਾਂਜੀ
ਉਹ ਠੀਕ ਆ, ਭਰਾ ਨੇ ਆਪਣੇ ਦਿਲੋਂ ਹੈ ਨਾ, ਰਿਸਪੈਕਟ ਆ ਉਹ ਬੰਦੇ ਦੀ, ਭਰਾ ਦੀ, ਜਿਹਨੇ ਇਹ ਸੋਚਿਆ।
ਹਾਂਜੀ
ਬਟ ਮੈਨੂੰ ਨਹੀਂ ਲੱਗਦਾ ਕਿ ਕਿਸੇ ਲਫ਼ਜ਼ ਦੇ ਵਿੱਚ ਕੋਈ ਚੀਜ਼ ਮਾੜੀ ਹੁੰਦੀ ਹੈ, ਹੈ ਨਾ, ਕਿ ਕੋਈ ਲਫ਼ਜ਼ ਨੈਗੇਟਿਵ ਲਿਖਿਆ ਤੇ ਕੰਮ ਨੈਗੇਟਿਵ ਹੋ ਜਾਊਗਾ।
ਹਾਂਜੀ ਹਾਂਜੀ। ਨਹੀਂ ਉਹ
ਇਹੀ ਬੈਡ 2017-18 ਦਾ ਲਿਖਿਆ ਹੋਇਆ, 19 ਦਾ, 19, 20, 21, 22, 3-4 ਸਾਲ ਬਹੁਤ ਵਧੀਆ ਕੰਮ ਕੀਤਾ।
ਹਾਂਜੀ ਹਾਂਜੀ।
ਹੁਣ 2 ਸਾਲ ਤੋਂ ਨਹੀਂ ਹੈਗਾ ਤਾਂ ਕੀ ਕਰ ਸਕਦੇ ਹਾਂ,
ਚਲੋ ਪਰਮਾਤਮਾ ਹੌਲੀ ਹੌਲੀ ਬਾਈ ਪਰਖਦਾ ਵੀ ਰਹਿੰਦਾ ਕਦੇ ਕਦੇ, ਹਨਾ ਜੀ।
ਹੋ ਜਾਊਗਾ, ਕੀ ਗੱਲ ਉਹ ਠੀਕ ਹੈ।
ਹਾਂਜੀ
ਕੱਲ੍ਹ ਵੀ ਅਸੀਂ ਮੀਟ ਕੇ ਇੰਟਰਵਿਊ 'ਚ ਇਹੀ ਗੱਲ ਕਰਦੇ ਸੀ, ਜੇ ਬੁਖਾਰ ਚੜੂਗਾ ਤਾਂ ਬੁਖਾਰ ਦੀ ਦਵਾਈ ਦਾ ਪਤਾ ਲੱਗੂਗਾ
ਹਾਂਜੀ, ਫੇਰ ਹੀ ਪਤਾ ਲੱਗੂਗਾ। ਜੇ ਆਪਾਂ ਨੂੰ ਕਦੇ ਬੁਖਾਰ ਨਾ ਚੜੇ, ਨਾ ਹੀ ਆਪਾਂ ਨੂੰ ਉਹਦੀ ਪੀੜ ਦਾ ਪਤਾ ਲੱਗਣਾ ਤੇ ਨਾ ਉਹਦੀ ਦਵਾਈ ਦਾ ਪਤਾ ਲੱਗਣਾ ਜੀ।
ਨਾ, ਉਹਦੀ ਦਵਾਈ ਦਾ ਪਤਾ ਲੱਗਣਾ। ਹਾਂਜੀ ਹਾਂ, ਚਲੋ ਪਰਮਾਤਮਾ ਕਰਾਈ ਜਾਂਦਾ ਜੀ।
ਹਾਂਜੀ ਹਾਂਜੀ। ਚਲੋ ਪਰਮਾਤਮਾ, ਉਹ ਕਹਿੰਦੇ ਨਾ ਵੀ ਮਰਦਾਂ ਦੇ ਦਿਨ ਚੰਗੇ ਆਉਂਦੇ ਤੇ ਮਰਦਾਂ ਤੇ ਮਾੜੇ ਆਉਂਦੇ ਆ ਜੀ।
ਨਹੀਂ ਨਹੀਂ, ਜੇ ਚੰਗੇ ਮਾੜੇ ਦਿਨ ਤਾਂ ਲੇਡੀਜ਼ ਤੇ ਵੀ ਆ ਜਾਂਦੇ ਆ, ਕਿਸੇ ਤੇ ਵੀ ਆ ਸਕਦੇ ਆ, ਇਨਸਾਨ ਤੇ ਆਉਂਦੇ ਆ ਜੀ।
ਹਾਂਜੀ, ਨਹੀਂ ਵੈਸੇ ਗੱਲ ਕਰਦੇ ਨੇ।
ਦੇਖੋ ਜਿਹਨੇ ਜਨਮ ਲਿਆ ਉਹ ਚੰਗਾ ਮਾੜਾ ਸਮਾਂ ਦੇ ਨਾਲ ਹੀ ਚੱਲਣਾ ਬਈ, ਹੈ ਨਾ।
ਹਾਂਜੀ ਹਾਂਜੀ ਹਾਂਜੀ
ਜਿਹਨੇ ਜਨਮ ਲੈ ਹੀ ਲਿਆ, ਜਿਹੜਾ ਮਨੁੱਖਤਾ ਦੇ ਜਾਮੇ 'ਚ ਆ ਹੀ ਗਿਆ, ਕੋਈ ਜਾਨਵਰ ਵੀ ਨੇ ਦੇਖੋ, ਜਦੋਂ ਚੰਗਾ ਜਾਂ ਜਿਸ ਜਾਨਵਰ ਦੇ ਮੁਕੱਦਰ ਚੰਗੇ ਆ, ਉਹ ਵਧੀਆ ਘਰ ਜਾਂਦਾ, ਚੰਗਾ ਖਾਣਾ ਮਿਲਦਾ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ।
ਜਿਹਦੇ ਵਿਚਾਰੇ ਦੇ ਮੁਕੱਦਰ ਮਾੜੇ ਆ, ਜਿਹਦਾ ਸਮਾਂ ਮਾੜਾ, ਉਹ ਵਿਚਾਰਾ ਠੇਡੇ ਖਾਂਦਾ, ਲੋਕਾਂ ਦੀ ਲੱਤਾਂ ਖਾਂਦਾ ਸੜਕ ਦੇ ਉੱਪਰ, ਨਾ।
ਨਹੀਂ, ਸਹੀ ਗੱਲ ਹੈ ਵੀਰੇ, ਸਹੀ ਗੱਲ ਹੈ ਜੀ।
ਸਾਰੀ ਚੀਜ਼ਾਂ ਮੈਟਰ ਕਰਦੀਆਂ ਬਾਈ। ਬਹੁਤ ਘੋੜੇ ਹੋਏ ਆ ਜਿਹੜੇ ਕਿ ਰੇਹੜਿਆਂ ਨਾਲ ਬੰਨੇ ਹੋਏ ਸੀਗੇ, ਜਦੋਂ ਉਹਨਾਂ ਦਾ ਸਮਾਂ ਮਾੜਾ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਦੋਂ ਉਹਨਾਂ ਦਾ ਸਮਾਂ ਚੰਗਾ ਹੋਇਆ ਤਾਂ ਕਿੰਗ ਬਣ ਗਏ।
ਤੇ ਤੇ ਅੱਜ ਆਸਟ੍ਰੇਲੀਅਨ ਪੂਰੇ ਟੌਪ ਦੇ ਬਣ ਕੇ ਕਿੰਗ ਬਣੇ ਸੀ।
ਹਾਂਜੀ ਹਾਂ, ਬਹੁਤ ਬਹੁਤ ਨੇ ਬਾਈ।
ਹਾਂਜੀ ਹਾਂਜੀ।
ਪਰਮਾਤਮਾ ਉਹਨਾਂ ਭਰਾਵਾਂ ਨੂੰ ਬਹੁਤ ਲੰਬੀ ਉਮਰ ਬਖਸ਼ੇ ਜਿਨ੍ਹਾਂ ਨੇ ਉੱਥੋਂ ਮਤਲਬ ਕਿ ਮਾੜੇ ਹਾਲਾਤਾਂ ਚੋਂ ਚੰਗੇ ਹਾਲਾਤਾਂ 'ਚ ਲੈ ਕੇ ਆਂਦੇ।
ਲੈ ਕੇ ਤੇ ਉਹਨਾਂ ਦੀ ਸੇਵਾ ਕੀਤੀ।
ਦੇਖੋ, ਜਿਹੜਾ ਜਾਨਵਰ ਰੇਹੜੇ ਤੇ ਉਹ ਮਾੜਾ ਨਹੀਂ ਹੈ।
ਹਾਂਜੀ
ਉਹ ਸਗੋਂ ਮੈਂ ਕਹਿੰਦਾ ਆਪਣੇ ਨਾਲੋਂ ਚੰਗੇ ਨੇ, ਤੁਰਦੇ ਫਿਰਦੇ ਤਾਂ ਇਸ ਤਾਂ ਡੱਕ ਲਏ, ਅਸੀਂ ਤਾਂ ਡੱਕ ਲਏ ਬਾਈ, ਹੈ ਨਾ।
ਹਾਂਜੀ। ਹਾਂਜੀ ਹਾਂਜੀ।
ਇਹ ਖੁੱਲ੍ਹਾ, ਇਹ ਤਾਂ ਵਾਈਲਡ ਜਾਨਵਰ ਹੈ, ਇਹ ਤਾਂ ਘੁੰਮਦਾ ਹੈ, ਖੁੱਲ੍ਹ ਤੇ ਖੁੱਲ੍ਹਦਾ ਫਿਰਦਾ ਤੁਰਦਾ, ਹੈ ਨਾ।
ਹਾਂਜੀ ਹਾਂਜੀ। ਹਾਂ ਹਾਂਜੀ ਵੀਰੇ।
ਅਸੀਂ ਤਾਂ ਡੱਕ ਲਏ।
ਹਾਂਜੀ।
ਹਾਂਜੀ ਹਾਂ।
ਤੇ ਅੱਜ ਮੇਲੇ ਵਗੈਰਾ ਤੇ ਵੀ ਲੈ ਕੇ ਜਾਂਦੇ ਹੋ ਕਿ ਨਹੀਂ ਵੀਰੇ ਜਾਂਦੇ?
ਨਹੀਂ, ਮੈਂ ਘੋੜਾ ਨਹੀਂ ਬਾਈ ਜੀ ਲੈ ਕੇ ਜਾਂਦਾ ਮੇਲੇ ਤੇ, ਨਾ ਜੀ ਨਾ, ਆਪ ਹੀ ਚਲੇ ਜਾਈਦਾ ਜੀ,
ਨਹੀਂ ਲੈ ਕੇ ਨਹੀਂ ਜਾਂਦੇ ਵੀਰੇ? ਠੀਕ ਹੈ ਜੀ। ਚਲੋ ਆਪ ਇੰਨਾ ਗੇੜਾ ਵੱਜ ਜਾਂਦਾ, ਮਨ ਖੁਸ਼ ਹੋ ਜਾਂਦਾ।
ਆਪਣਾ ਗੇੜਾ ਵੱਜਦਾ। ਹਾਂਜੀ ਹਾਂ, ਮਨ ਬਿਲਕੁਲ ਬਿਲਕੁਲ ਖੁਸ਼ ਹੋ ਜਾਂਦਾ ਜੀ।
ਮਨ ਖੁਸ਼ ਹੋ ਜਾਂਦਾ ਜਾਨਵਰ ਦੇਖ ਕੇ ਵੀਰੇ। ਹਾਂਜੀ, ਜਾਣਾ ਵੀ ਚਾਹੀਦਾ ਵੀਰੇ ਥੋੜ੍ਹਾ ਜਿਹਾ।
ਉਹ ਜਿਹੜੇ ਮੇਲੇ ਦੇ ਘੋੜਿਆਂ ਦੇ ਸਾਰੇ ਆਪਣੇ ਹੀ ਆ, ਭਰਾ ਹੀ ਨੇ ਸਾਰੇ ਆਪਣੇ, ਹੈ ਨਾ।
ਹਾਂਜੀ, ਸਾਰੇ ਭੈਣ ਭਰਾ ਹੀ ਇਕੱਠੇ ਵੀਰੇ।
ਹਾਂਜੀ ਹਾਂ, ਉਹ ਵੀ ਆਪਦੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਿਲਕੁਲ
ਤੇ ਹੋਰ ਕੋਈ ਵੀਰੇ ਦੱਸਣਾ ਚਾਹੋਗੇ ਆਪਣੇ ਵੀਰਾਂ ਲਈ?
ਬਸ ਜੀ, ਚੜ੍ਹਦੀ ਕਲਾ। ਨਹੀਂ, ਬਸ ਵੀਰਾਂ ਨੂੰ ਇਹੀ ਕਹਿਣਾ ਕਿ ਜੇ ਤੁਸੀਂ ਕੋਈ ਜਾਨਵਰ ਰੱਖਦੇ ਹੋ ਤੇ ਉਹਦੀ ਦਿਲੋਂ ਰੱਖੋ, ਸਿਰਫ ਉਹਨੂੰ as a show piece treat ਨਾ ਕਰੋ।
ਹਾਂਜੀ, ਦਿਲੋਂ। ਹਾਂਜੀ।
ਕੋਸ਼ਿਸ਼ ਕਰੋ ਕਿ ਜੇ ਸਮਾਂ ਨਹੀਂ ਹੈ ਤਾਂ ਇੱਕ ਟਾਈਮ ਖਾਣਾ ਦਾਣਾ ਜ਼ਰੂਰ ਪਾਓ।
ਠੀਕ ਠੀਕ ਹੈ ਜੀ।
ਹਾਂਜੀ ਹਾਂ, ਬਿਲਕੁਲ।
ਠੀਕ ਹੈ ਵੀਰੇ। ਵੈਸੇ ਵੀਰੇ ਮੈਂ ਇੱਕ ਚੀਜ਼ ਵੇਖੀ ਵੀ ਜਿੰਨਾ ਟਾਈਮ ਇਹ ਘਰੇ ਰਹਿਣ, ਜੇ ਦਿਲੋਂ ਰੱਖੇ ਹੋਣ ਨਾ, ਪਤਾ ਨਹੀਂ ਇਹਨਾਂ ਦਾ ਦਾਣਾ ਕਿੱਥੋਂ ਆਈ ਜਾਂਦਾ, ਕਿਵੇਂ ਆਉਂਦਾ, ਕੋਈ ਪਤਾ ਨਹੀਂ ਲੱਗਦਾ ਜੀ, ਜਿਵੇਂ
ਬਾਈ ਜੀ, ਸਾਰੀਆਂ ਚੀਜ਼ਾਂ ਪਲਾਨ ਨੇ ਪਰਮਾਤਮਾ ਵੱਲੋਂ।
ਹਾਂ।
ਸਾਨੂੰ ਲੱਗਦਾ ਅਸੀਂ ਕਰਦੇ ਹਾਂ, ਅਸੀਂ ਨਹੀਂ ਕਰਦੇ ਬਾਈ ਜੀ, ਇਹ ਸਾਰਾ ਕੁਝ ਪ੍ਰੀ ਪਲਾਨਡ ਹੈ
ਹਾਂਜੀ। ਬਸ ਆਪਾਂ ਤਾਂ ਇੱਕ ਸੇਵਾਦਾਰ ਹਾਂ, ਕਰਨ ਵਾਲਾ ਪਰਮਾਤਮਾ ਜੀ।
ਬਾਈ ਜੀ। ਆਪਾਂ ਤਾਂ ਸਾਨੂੰ ਕਮਾਂਡ ਮਿਲੀ ਵੀ ਹੈ ਪੂਰੀ ਜ਼ਿੰਦਗੀ ਦੀ, ਜਿੰਨੇ ਸਾਹ ਲਿਖੇ ਹੈ ਉਹ ਕਮਾਂਡ ਦੇ ਕੇ ਸਾਨੂੰ ਥੱਲੇ ਭੇਜਤਾ ਜੀ।
ਹਾਂਜੀ ਹਾਂਜੀ। ਹਾਂਜੀ। ਬਸ ਉਹ ਜਿਵੇਂ ਕਹਿੰਦੇ ਨੇ ਫੌਜ 'ਚ ਆਪਣੀ ਤਾਂ ਡਿਊਟੀ ਆ, ਇਹ ਡਿਊਟੀ ਆ ਆਪਣੀ, ਇਹਨਾਂ ਨੂੰ ਚੀਜ਼ ਦੇਣੀ।
ਬਾਈ ਜੀ, ਸਾਡੀ ਕਮਾਂਡ ਲੱਗੀ ਵੀ ਹੈ, ਕਮਾਂਡ ਮਿਲੀ ਵੀ ਹੈ, ਅਸੀਂ ਉਸ ਹਿਸਾਬ ਨਾਲ ਹੀ ਉਨੇ ਕੀ ਸਾਹ ਲੈਣੇ ਆ, ਉਨਾ ਕੀ ਸੌਣਾ ਹੈ, ਉਨਾ ਕੀ ਜਾਗਣਾ ਹੈ, ਉਨਾ ਕੀ ਇੰਜੋਏ ਕਰਨਾ, ਉਨਾ ਕੀ ਦੁੱਖ ਝੇਲਣਾ।
ਕਮਾਂਡ ਆ ਜੀ। ਹਾਂਜੀ ਹਾਂਜੀ। ਹਾਂਜੀ। ਸਹੀ ਗੱਲ। ਸਹੀ ਗੱਲ ਹੈ ਵੀਰੇ, ਇਹ ਕਿਸਮਤ 'ਚ ਲਿਖਿਆ ਹੋਇਆ ਸਾਰਾ ਕੁਝ।
ਬਿਲਕੁਲ। ਇਹ ਮੈਂ ਆਪਣੀ ਬਾਰ-ਬਾਰ ਹਰ ਬੰਦਾ ਗੱਲ ਕਿਸਮਤ ਤੇ ਆ ਕੇ ਕਰਦਾ, ਸੋ ਇਹ ਕਿਸਮਤ 'ਚ ਹੀ ਲਿਖਿਆ ਹੋਇਆ।
ਹਾਂਜੀ ਹਾਂਜੀ। ਹਾਂਜੀ।
ਹਾਂਜੀ ਹਾਂ ਜੀ, ਬਾਕੀ ਪਰਮਾਤਮਾ ਤੁਹਾਡੇ ਚੈਨਲ ਨੂੰ ਬਹੁਤ ਅੱਗੇ ਲੈ ਕੇ ਜਾਵੇ।
ਠੀਕ ਹੈ ਵੀਰੇ। ਚਲੋ ਧੰਨਵਾਦ ਵੀਰੇ ਬਹੁਤ ਬਹੁਤ, ਤੁਹਾਡੇ ਵਰਗੇ ਭੈਣ ਭਰਾਵਾਂ ਦਾ ਸਾਥ ਚਾਹੀਦਾ ਵੀਰੇ।
ਨਹੀਂ, thank you. ਨਹੀਂ ਨਹੀਂ ਬਾਈ, ਨਾਲ ਆ ਤੁਹਾਡੇ ਹਮੇਸ਼ਾ, ਆਲਵੇਜ਼ ਜੀ।
ਹਾਂਜੀ। ਧੰਨਵਾਦ ਵੀਰੇ। ਹਾਂਜੀ, ਬਹੁਤ ਚੰਗਾ ਲੱਗਿਆ ਵੀਰੇ ਤੁਹਾਨੂੰ ਮਿਲ ਕੇ, ਬਹੁਤ ਬਹੁਤ ਧੰਨਵਾਦ ਸਾਡੇ ਲਈ ਟਾਈਮ ਕੱਢਿਆ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਬਾਈ। ਨਹੀਂ ਨਹੀਂ, ਕਮਾਲ ਕਰਤੀ ਬਾਈ ਜੀ,
ਹਾਂਜੀ ਹਾਂਜੀ ਵੀਰੇ, ਆਪਣੇ ਚੈਨਲ ਨੂੰ ਕਰ ਲਓ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਯਾਰਾਂ ਬੇਲੀਆਂ ਨਾਲ ਅੱਗੇ ਸ਼ੇਅਰ ਕਰੋ ਤੇ ਲਾਈਕ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।